ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Welcome ਹੈ ਜੀ ਤੁਹਾਡਾ ਮੇਰੇ YouTube channel Mander Clothing House ਤੇ। ਮੈਂ ਹਾਂ ਜੀ ਮਨਪ੍ਰੀਤ ਫਤਿਹਗੜ੍ਹ ਸਾਹਿਬ ਤੋਂ। ਤੇ ਇਹ ਆਏ ਨੇ ਜੀ ਆਪਣੇ ਕੋਲ ਕੋਟਨ ਦੇ ਸੂਟ ਨੇ ਜੀ, ਪਿਓਰ ਕੋਟਨ ਦਾ ਇਹਦਾ ਸਟੱਫ ਰਹੂਗਾ ਤੇ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, all over suit ਰਹੂਗਾ। ਤੇ ਜਿਹੜਾ ਸਟੱਫ ਹੈਗਾ ਜੀ, ਉਹ ਪੂਰਾ ਥਿਕ ਸਟੱਫ ਹੈਗਾ ਇਹਦਾ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਜਿਵੇਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰਕੇ ਸੂਟ ਨੂੰ ਸਟਿਚ ਕਰਕੇ ਪਾ ਸਕਦੇ ਹੋ ਜੀ। ਇਹਨਾਂ ਦੀ ਰੇਂਜ ਸਿਰਫ 750 ਦਾ ਸੂਟ ਰਹੂਗਾ ਜੀ। ਇਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਵੀ ਭੈਣਾਂ ਮੇਰੇ ਚੈਨਲ ਨੂੰ ਦੇਖ ਰਹੀਆਂ ਨੇ, ਉਹ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp ਤੇ ਭੇਜ ਦਿਓ ਜੀ, ਕਿਉਂਕਿ ਇਹ ਸੂਟ ਆਪਣੇ ਕੋਲ ਰੁਕਦੇ ਨਹੀਂ ਹੁੰਦੇ, ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਨੇ, ਉਹ ਤੁਸੀਂ ਮੇਰੇ ਕੋਲੋਂ ਲੈ ਸਕਦੇ ਹੋ, ਪਰ ਸੇਮ ਫਿਰ ਪ੍ਰਿੰਟ ਨਹੀਂ ਮਿਲੂਗਾ। ਸਟੱਫ ਮਿਲ ਜੂਗਾ ਪਰ ਸੇਮ ਪ੍ਰਿੰਟਿੰਗ ਨਹੀਂ ਮਿਲੂਗੀ, ਅਲੱਗ ਮਿਲੂਗੀ ਜੀ। ਮੈਚਿੰਗ ਨਾਲ ਮਿਲ ਸਕਦੀ ਹੈ ਜਾਂ all over ਨਾਲ ਮਿਲ ਸਕਦੀ ਹੈ। ਤੇ ਅਗਲਾ ਹੈਗਾ ਜੀ, ਇਹ ਹੈਗਾ ਇੱਕ ਆਪਣੇ ਕੋਲ, ਇਹਦੀ ਪ੍ਰਿੰਟਿੰਗ ਇਹ ਦੇਖੋ ਤੁਸੀਂ, ਕਿੱਡੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਚਾਹੇ ਜਿਵੇਂ ਕੁੜੀਆਂ ਕੋਟ ਸੈੱਟ ਪਾਉਂਦੀਆਂ ਨੇ, ਉਹ ਵੀ ਤੁਸੀਂ ਇਹਦਾ ਸਟਿਚ ਕਰਕੇ ਪਾ ਸਕਦੇ ਹੋ। ਦੇਖੋ ਜੀ, ਕਿੱਡੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਸਟੱਫ ਹੈ। ਤੇ ਇੱਕ ਆਪਣੇ ਕੋਲ ਹੈਗਾ ਜੀ ਇਹ ਪੀਸ, ਬਹੁਤ ਸੋਹਣਾ, ਇਹਦਾ ਵੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਬਹੁਤ ਸੋਹਣੀ ਬਣੀ ਹੋਈ ਹੈ। ਤੇ ਇਹ ਦੇਖੋ, ਜਿਵੇਂ ਵੀ ਵੀਡੀਓ ਦੇ ਵਿੱਚ ਕਲਰ ਹੈਗੇ ਨੇ, ਸੇਮ ਉਹੀ ਕਲਰ ਨੇ ਜੀ, ਕੋਈ ਇਹਨਾਂ ਦਾ ਕੋਈ ਡਾਰਕ ਨਹੀਂ, ਕੋਈ ਲਾਈਟ ਨਹੀਂ ਆਉਂਦੇ। ਤੇ ਇੱਕ ਹੈਗਾ ਜੀ ਸੂਟ ਆਪਣੇ ਕੋਲ, ਮੈਚਿੰਗ ਸੂਟ ਰਹੂਗਾ, ਇਹ ਪ੍ਰਿੰਟ ਸ਼ਰਟ ਰਹੂਗੀ ਤੇ ਪਲੇਨ ਬਾਟਮ ਰਹੂਗੀ। ਇਹ ਆਪਣੇ ਕੋਲ ਸੂਟ ਬਹੁਤ ਜ਼ਿਆਦਾ ਸੇਲ ਹੋਏ ਨੇ, ਰੀਸਟਾਕ ਹੋਏ ਨੇ ਦੁਬਾਰੇ। ਤੇ ਇੱਕ ਹੈਗੀ ਹੈ ਜੀ ਪ੍ਰਿੰਟਿੰਗ ਆਪਣੇ ਕੋਲ, ਇਹ ਦੇਖੋ ਤੁਸੀਂ ਕਿੱਡੀ ਸੋਹਣੀ ਪ੍ਰਿੰਟਿੰਗ ਹੈ। ਸਿਰਫ 750 ਰੁਪਏ ਦਾ ਇਹ ਤੁਹਾਨੂੰ ਸੂਟ ਮਿਲੂਗਾ ਜੀ। ਤੇ ਇੱਕ ਹੈਗੀ ਹੈ ਲਾਈਟ ਥੋੜ੍ਹਾ ਜਿਹਾ, ਇਹ ਆਪਣੀ ਜਿਵੇਂ ਮਾਤਾਵਾਂ ਨੇ ਉਹ ਵੀ ਵੀਅਰ ਕਰ ਸਕਦੀਆਂ ਨੇ। ਇੱਕ ਅੱਧਾ ਸੂਟ ਤਾਂ ਆਪਾਂ ਮਾਤਾ ਲਈ ਜ਼ਰੂਰ ਦਿਖਾਉਣੇ ਆ, ਤਾਂ ਕਿ ਉਹਨਾਂ ਲਈ ਵੀ ਕੁਝ ਆਪਾਂ ਦਿਖਾ ਸਕੀਏ। ਦੇਖੋ ਜੀ, ਕਿੱਡੀ ਸੋਹਣੀ ਪ੍ਰਿੰਟਿੰਗ ਹੈ। ਤੇ ਅਗਲਾ ਆਪਣਾ ਹੈਗਾ ਇੱਕ ਸੂਟ ਇਹ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈਗਾ ਜੀ। ਤੇ ਇੱਕ ਇਹ ਮੈਚਿੰਗ ਸੂਟ ਰਹੂਗਾ ਆਪਣੇ ਕੋਲ, ਇਹ ਬਾਟਮ ਰਹੂਗੀ ਕੋਟਨ ਦੀ ਪਿਓਰ ਦੀ, ਤੇ ਇਹ ਹੈਗੀ ਹੈ ਜੀ ਨਾਲ ਸ਼ਰਟ। ਦੇਖੋ ਕਿੱਡੀ ਸੋਹਣੀ ਪ੍ਰਿੰਟਿੰਗ ਤੇ ਕਿੰਨਾ ਸੋਹਣਾ ਇਹਨਾਂ ਦਾ ਸਟੱਫ ਹੈ। ਇੱਕ ਆਪਣੇ ਕੋਲ ਸ਼ਰਟ ਪੀਸ ਹੈਗਾ ਜੀ ਬਚਿਆ ਹੋਇਆ, ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਜਿਵੇਂ ਆਪਾਂ ਕੁੜਤਾ ਇਹਨੂੰ ਬਣਾ ਕੇ ਵੀਅਰ ਕਰ ਸਕਦੇ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਹਾਂਜੀ, ਜਿਹੜੀਆਂ ਵੀ ਭੈਣਾਂ ਨੇ ਸੂਟ ਲੈਣੇ ਨੇ, ਉਹ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number 'ਤੇ ਤੁਸੀਂ ਭੇਜ ਕੇ ਆਪਣੇ ਆਪਣੇ ਸੂਟ ਤੁਸੀਂ ਹੋਲਡ ਕਰਵਾ ਸਕਦੇ ਹੋ ਜੀ। ਅੱਗੇ ਤੁਸੀਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਕਿ ਆਪਾਂ ਨਵੀਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਜੀ। ਹਾਂਜੀ, ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ।